ਸਤਿ ਸ਼੍ਰੀ ਅਕਾਲ ਗਾਇਜ਼, ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਜ਼ਿਆਦਾ ਘੈਂਟ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਆ ਜੀ ਪੇਠੇ ਕੱਦੂ ਦੀ ਸੋਹਣੀ ਸੋਹਣੀ ਸਬਜ਼ੀ, ਤੇ ਬਣੇ ਰਹੋ ਬਲੌਗ ਦੇ ਨਾਲ ਜੀ। ਆਪਾਂ ਕੜਾਈ ਦੇ ਵਿੱਚ ਪਾਤਾ ਤੇਲ, ਕੜਾਈ ਰੱਖਤੀ ਆ ਗੈਸ ਤੇ, ਤੇ ਤੇਲ ਕਰਨ ਲੱਗ ਗਿਆ, ਤੁਹਾਨੂੰ ਵੀ ਸੁਣਦਾ ਹੋਵੇਗਾ। ਤੇ ਜਿੰਨਾ ਚਿਰ ਆਪਣਾ ਤੇਲ ਗਰਮ ਨਹੀਂ ਹੁੰਦਾ, ਆਪਾਂ ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ ਕਰ ਲੈਂਦੇ ਹਾਂ ਜੀ। ਤੇ ਮੈਂ ਦੋ ਤਿੰਨ ਦਿਨ ਤੋਂ ਬਿਮਾਰ ਸੀ ਤੇ ਮੇਰੇ ਨਾ ਕੰਨ ਦੇ ਵਿੱਚ ਵੀ ਬਹੁਤ ਜ਼ਿਆਦਾ ਪੇਨ ਸੀ। ਅੱਜ ਸੋਹਣੇ ਸੋਹਣੇ ਰਿਸ਼ਤੇਦਾਰ ਆਉਣ ਕਰਕੇ ਬੁਖਾਰ ਬੁਖੂਰ ਮੇਰਾ ਗਿਆ ਕਿਧਰੇ, ਤੇ ਜਿਹਨੇ ਵੀ ਆਉਣਾ ਉਹ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ। ਇਸ ਕਰਕੇ ਮੈਂ ਅੱਜ ਬਣਾਉਣ ਲੱਗੀ ਹਾਂ ਸੋਹਣੀਆਂ ਸੋਹਣੀਆਂ ਸਬਜ਼ੀਆਂ। ਤੇ ਇਹ ਦੇਖੋ ਜੀ, ਇਹ ਆਪਣੇ ਸਾਰੇ ਮਸਾਲੇ ਆ ਗਏ, ਜਿੱਦਾਂ ਸੁੱਕੇ ਮਸਾਲੇ ਵੀ ਆ ਵਿੱਚ, ਜਿੱਦਾਂ ਸਾਰੇ। ਆਪਾਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਮੇਥੀ ਪਾਊਡਰ। ਕਈ ਮੇਥੀ ਪੀਸ ਕੇ ਪਾ ਲੈਂਦੇ ਆ, ਕਈ ਮੇਥੀ ਦਾਣਾ ਪਾ ਲੈਂਦੇ ਆ, ਬਟ ਆਪਾਂ ਮੇਥੀ ਦਾਣਾ ਵੀ ਪਾਇਆ ਤੇ ਮੇਥੀ ਪਾਊਡਰ ਵੀ ਪਾਇਆ। ਜਿੱਦਾਂ ਇਹਦੇ ਵਿੱਚ ਕਾਲੀਆਂ ਮਿਰਚਾਂ ਸਾਬਤ ਵੀ ਆਪਾਂ ਸਾਬਤ ਵੀ ਪਾਤੀਆਂ, ਕਿਉਂਕਿ ਉਹਦੇ ਨਾਲ ਨਾ ਟੇਸਟ ਵੀ ਅਲੱਗ ਆਉਂਦਾ। ਤੇ ਜਿੱਦਾਂ ਹੁਣ ਮੌਸਮ ਗੰਦਾ ਹਨਾ, ਬੈ ਵਗੈਰਾ ਜਿਹਨੂੰ ਕਹਿ ਦਿੰਦੇ ਆ, ਉਹ ਨਹੀਂ ਹੁੰਦੀ। ਤੇ ਉਸ ਤੋਂ ਬਾਅਦ ਆਪਾਂ ਮੇਥੀ ਦਾਣਾ ਪਾਉਣ ਤੋਂ ਬਾਅਦ ਜਦੋਂ ਬਰਾਊਨ ਬਰਾਊਨ ਹੋ ਗਏ, ਕਿਉਂਕਿ ਤੇਲ ਆਪਣਾ ਕਾਫੀ ਕੜ ਚੁੱਕਿਆ ਸੀ, ਤੇ ਉਸ ਤੋਂ ਬਾਅਦ ਆਪਾਂ ਪਾਤੇ ਪਿਆਜ਼ ਤੇ ਹਰੀਆਂ ਮਿਰਚਾਂ, ਤਾਂ ਕਿ ਦੋਨੋਂ ਨਾ ਸੋਹਣੀਆਂ ਸੋਹਣੀਆਂ ਹੋ ਜਾਣ, ਯੈਲੋ ਰੈੱਡ ਰੈੱਡ ਹੋਣਗੀਆਂ ਜੀ। ਜਦ ਤੱਕ ਆਪਾਂ ਕਰਦੇ ਹਾਂ ਸੋਹਣੀਆਂ ਸੋਹਣੀਆਂ ਗੱਲਾਂ। ਤੇ ਤੁਸੀਂ ਵੀ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਕਿੱਥੇ ਕਿੱਥੇ ਬਾਰਿਸ਼ ਹੁੰਦੀ ਹੈ। ਪਰ ਆਪਣੇ ਅੱਜ ਬਾਰਿਸ਼ ਦਾ ਮੌਸਮ ਜ਼ਰੂਰ ਹੈ, ਪਰ ਬਾਰਿਸ਼ ਹੈ ਨਹੀਂ। ਇਸ ਕਰਕੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕੜੀ ਪੱਤਾ। ਕੜੀ ਪੱਤੇ ਦਾ ਮਤਲਬ ਇਹ ਹੁੰਦਾ ਕਿ ਸੋਹਣਾ ਜਿਹਾ ਟੇਸਟ ਆ ਜਾਂਦਾ ਹੈ ਸਬਜ਼ੀ ਦੇ ਵਿੱਚ। ਤੇ ਤੁਸੀਂ ਬਲੌਗ ਦੇ ਵਿੱਚ ਮੈਨੂੰ ਪੁੱਛੋਗੇ ਕਿ ਦੱਸਿਆ ਤੁਸੀਂ ਹੈ ਨਹੀਂ, ਸਬਜ਼ੀ ਕਿਹਦੇ ਲਈ ਬਣਾ ਰਹੇ ਹੋ, ਕੌਣ ਆ ਰਿਹਾ, ਤੇ ਵੇਟ ਕਰੋ, ਉਹ ਵੀ ਦੱਸ ਰਿਹਾ ਤੁਹਾਨੂੰ ਕੌਣ ਆ ਰਿਹਾ। ਕਿਉਂਕਿ ਮੈਂ ਨਾ ਪਹਿਲਾਂ ਘੀਆ ਦੀ ਸਬਜ਼ੀ ਖਾਂਦੀ ਨਹੀਂ ਸੀ ਹੁੰਦੀ, ਜਾਂ ਪੇਠੇ ਦੀ ਸਬਜ਼ੀ ਜਾਂ ਤੋਰੀ ਦੀ ਸਬਜ਼ੀ ਹੈ ਨਾ ਖਾਂਦੀ ਨਹੀਂ ਸੀ। ਪਰ ਇੱਕ ਦਿਨ ਮੇਰੀ ਮੰਮੀ ਨੇ ਮੈਨੂੰ ਰੈਸਪੀ ਦਿੱਤੀ ਤੇ ਵਧੀਆ ਲੱਗਿਆ ਮੈਨੂੰ ਸਾਰਾ ਕੁਛ। ਕੰਜੂਸੀ ਨਾਲ ਟਮਾਟਰ ਪਾ ਰਿਹਾ, ਤੁਸੀਂ ਸਾਰੇ ਪੁੱਛ ਰਹੇ ਹੋਵੋਗੇ ਵੀ ਟਮਾਟਰ ਦੀਦੀ ਬਹੁਤ ਘੱਟ ਪਾ ਰਿਹਾ। ਇਹਦੇ ਵਿੱਚ ਟਮਾਟਰ ਥੋੜ੍ਹਾ ਜਿਹਾ ਘੱਟ ਹੀ ਪਾਈਦਾ। ਕਈ ਲੋਕ ਪਾ ਲੈਂਦੇ ਆ ਟਮਾਟਰ ਤਾਂ ਕਰੈਸ਼ ਕਰਕੇ, ਤੇ ਕਈ ਲੋਕ ਪਾ ਲੈਂਦੇ ਆ ਟਮਾਟਰ ਨੂੰ ਕੱਟ ਕਰਕੇ। ਪਰ ਜਦੋਂ ਟਮਾਟਰ ਆਪਾਂ ਕੱਟ ਕਰਕੇ ਪਾਉਂਦੇ ਨਾ, ਮੈਨੂੰ ਉਹਦੇ ਪੀਸਸ ਜਿਹੇ ਫਿਰਦੇ ਚੰਗੇ ਨਹੀਂ ਲੱਗਦੇ। ਇਸ ਕਰਕੇ ਮੈਂ ਇਹ ਸਬਜ਼ੀਆਂ ਸਾਰਾ ਕੁਝ ਪਹਿਲਾਂ ਹੀ ਕੱਟ ਕੇ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਸੀ। ਤੇ ਉਸ ਤੋਂ ਬਾਅਦ ਮੈਂ ਸਾਰੇ ਮਸਾਲੇ ਇੱਕ ਪਲੇਟ ਦੇ ਵਿੱਚ ਰੱਖ ਲਏ ਸੀ ਕਿ ਮੈਨੂੰ ਵਾਰ-ਵਾਰ ਦਿੱਕਤ ਆਉਂਦੀ ਹੈ ਡੱਬੀਆਂ ਦੇ ਵਿੱਚੋਂ ਕੱਢਣ ਲੱਗੇ। ਤੇ ਅੱਜ ਮੇਰੀ ਡਿਊਟੀ ਲਾਈ ਮੰਮਾ ਨੇ ਕਿ ਤੁਸੀਂ ਬਣਾ ਕੇ ਮੈਨੂੰ ਦਿਖਾਓ, ਕਿਉਂਕਿ ਮੈਂ ਤੁਹਾਨੂੰ ਰੈਸਪੀ ਦੱਸੀ ਸੀ। ਤੇ ਬਲੌਗ ਮੇਰਾ ਇਸੇ ਨਾਲ ਹੀ ਅੱਜ ਵਧੀਆ ਲੱਗ ਰਿਹਾ ਮੈਨੂੰ, ਕਿਉਂਕਿ ਅੱਜ ਬਾਰਿਸ਼ ਦੇ ਮੌਸਮ ਦੇ ਵਿੱਚ ਸੋਹਣੀ ਸੋਹਣੀ ਮੰਮੀ ਨੇ ਸੋਹਣੀ ਸੋਹਣੀ ਲਿਆਈ ਅੱਜ ਮੇਰੇ ਸਬਜ਼ੀ ਬਣਾ ਕੇ ਦੂਸਰੀ। ਤੇ ਜਿੰਨਾ ਚਿਰ ਆਪਣਾ ਇਹਦੇ ਸਾਰੇ ਜਣੇ ਦੇਖੋ ਜੀ, ਪਿਆਜ਼ ਤੇ ਟਮਾਟਰ, ਹਰੀਆਂ ਮਿਰਚਾਂ, ਸੁੱਕੇ ਮਸਾਲੇ ਸਾਰੇ ਜਣੇ ਹੋ ਗਏ ਬਰਾਊਨ ਬਰਾਊਨ। ਜਿੰਨਾ ਚਿਰ ਇਹ ਪੂਰੀ ਚੰਗੀ ਤਰ੍ਹਾਂ ਨਹੀਂ ਹੁੰਦੇ, ਉਦੋਂ ਤੱਕ ਆਪਾਂ ਪਾਉਂਦੇ ਰਹਿਣਾ ਵਿੱਚ ਮਸਾਲਾ, ਕਿਉਂਕਿ ਇਹਨਾਂ ਨੇ ਆਪਣੇ ਨਾਲ ਰੁੱਸ ਕੇ ਭੱਜ ਜਾਣਾ ਹੈ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਸਾਰੇ ਮਸਾਲੇ, ਕਿਉਂਕਿ ਸਾਰਾ ਪਿਆਜ਼, ਲਸਣ, ਜੋ ਵੀ ਮਸਾਲਾ ਪਾਇਆ ਸੀ, ਸਾਰੇ ਹੋ ਗਏ ਬਰਾਊਨ ਬਰਾਊਨ। ਤੇ ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਸੁੱਕੇ ਮਸਾਲੇ, ਕਿਉਂਕਿ ਮਸਾਲੇ ਸੁੱਕੇ ਹੋਣਗੇ ਨਾ। ਕਈ ਲੋਕ ਇਹਦੇ ਵਿੱਚ ਪਾਉਂਦੇ ਆ ਦਹੀਂ, ਆਪਾਂ ਨਾ ਤਾਂ ਇਹਦੇ ਵਿੱਚ ਪਾਉਂਦੇ ਆ ਦਹੀਂ, ਨਾ ਆਪਾਂ ਪਾਉਂਦੇ ਆ ਬਾਹਲਾ ਪਾਣੀ, ਤੇ ਬਸ ਹਾਈ ਫਲੇਮ ਤੇ ਨਹੀਂ ਰੱਖਦੇ, ਹਲਕੀ ਹਲਕੀ ਫਲੇਮ ਤੇ ਆਪਾਂ ਇਹਨਾਂ ਨੂੰ ਦੋ ਕੁ ਮਿੰਟ ਪਕਾਵਾਂਗੇ। ਦੋ ਕੁ ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆਂਗੇ ਸਬਜ਼ੀ, ਕਿਉਂਕਿ ਜਦੋਂ ਆਪਣੀ ਸਬਜ਼ੀ ਇਹਦੇ ਅੰਦਰ ਚਲੀ ਗਈ ਨਾ, ਤਾਂ ਉਹ ਸਬਜ਼ੀ ਜਿੱਦਾਂ ਕੱਚਾ ਹੁੰਦਾ ਪੇਠਾ ਜਾਂ ਕੋਈ ਵੀ ਸਬਜ਼ੀ ਲਾ ਲਓ ਕੱਚੀ ਹੁੰਦੀ ਹੈ ਨਾ, ਉਹ ਆਪਣੇ ਆਪ ਹੀ ਪਾਣੀ ਛੱਡ ਦਿੰਦੀ ਹੈ। ਹੁਣ ਇਹ ਆਪਣਾ ਜਿਹੜਾ ਹੈਗਾ ਪੇਠਾ ਨਾ, ਇਹ ਲੱਗਦਾ ਵਧੀਆ ਵਾ, ਕੱਚਾ ਕੱਚਾ ਪੇਠਾ ਕੱਦੂ, ਮਤਲਬ ਆਪਣੇ ਪੰਜਾਬ 'ਚ ਕਹਿ ਦਿੰਦੇ ਆ ਪੇਠਾ, ਤੇ ਮੈਨੂੰ ਮਤਲਬ ਵਧੀਆ ਹੀ ਲੱਗਦਾ ਵੀ ਪੇਠਾ ਹੀ ਵਧੀਆ ਲੱਗਦਾ ਕਹਿਣਾ ਇਹਨੂੰ, ਕਿਉਂਕਿ ਸਾਰੇ ਲੋਕ, ਕਈ ਲੋਕ ਨਾ ਘੀਏ ਨੂੰ ਵੀ ਕੱਦੂ ਹੀ ਕਹੀ ਜਾਂਦੇ ਆ। ਉਹ ਲੌਕੀ ਲੋਕੀ ਤਾਂ ਸਾਰੇ ਲੋਕ ਹੁਣ ਕਹਿਣ ਲੱਗ ਗਏ ਵੀ ਤਰ੍ਹਾਂ ਕਿ ਪੜ੍ਹ ਪੜ੍ਹਿਆ ਲਿਖਿਆ ਜ਼ਮਾਨਾ ਹੋ ਗਿਆ। ਪਹਿਲਾਂ ਤਾਂ ਸਾਰੇ ਘਈਏ ਨੂੰ ਵੀ ਕੱਦੂ ਹੀ ਕਹਿੰਦੇ ਸੀ, ਘੀਆ ਘੂਆ ਕੌਣ ਕਹਿੰਦਾ ਸੀ। ਫਿਰ ਲੋਕੀ ਕਹਿਣ ਲੱਗ ਗਏ, ਫਿਰ ਜਿਉਂ ਜਿਉਂ ਹੁਣ ਤੁਹਾਨੂੰ ਪਤਾ ਟਾਈਮ ਬਦਲੀ ਜਾਣਾ, ਤਾਂ ਸਾਰੇ ਕੁਛ ਨਾ ਕੁਛ ਕਹੀ ਹੋ ਜਾਣਗੇ। ਜੀ ਕੜਾਹੀ ਦੇ ਵਿੱਚ ਚੱਲ ਗਿਆ ਪੇਠਾ, ਤੇ ਪੇਠੇ ਦੇ ਆਪਾਂ ਨੇ ਬਣਾ ਤੇ ਪੇਠਾ ਪੇਠਾ, ਤੇ ਵਿਚਾਰਾ ਗਰਮ ਗਰਮ ਹੋ ਕੇ ਵਜਾ ਰਿਹਾ ਪੁੱਪੜੇ, ਤੇ ਉਹ ਕਹਿ ਰਿਹਾ ਮੈਨੂੰ ਕੜਾਹੀ ਚੋਂ ਕੱਢ ਲਓ। ਮੈਂ ਕਿਹਾ ਨਹੀਂ, ਅਸੀਂ ਸੁਬਾਹ ਤੋਂ ਵੇਟ ਕਰ ਰਹੇ ਹਾਂ ਕਿ ਅਸੀਂ ਤੈਨੂੰ ਕਦੋਂ ਸਵਾਦ ਸਵਾਦ ਨਾਲ ਖਾਈਏ। ਤਾਂ ਪੇਠਾ ਵਿਚਾਰਾ ਅੰਦਰ ਜਾ ਕੇ ਰੋ ਰਿਹਾ ਹੈ ਕਿ ਪੇਠਾ ਬੋਲ ਰਿਹਾ ਹੈ, ਮੁਝੇ ਗਰਮ ਕੜਾਈ ਸੇ ਨਿਕਾਲੋ। ਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਸਾਰੇ ਜਣੇ ਦੱਸੋ ਕਿਹਦੇ ਕਿਹਦੇ ਮੂੰਹ ਦੇ ਵਿੱਚ ਪਾਣੀ ਆਇਆ ਸਬਜ਼ੀ ਦੇਖ ਕੇ? ਨਾ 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 ਨਾ, ਮੰਗਣੀ ਨਹੀਂ, ਬਣਾ ਕੇ ਖਾਣੀ ਹੈ ਜ਼ਰੂਰ ਤੁਸੀਂ, ਜਿੱਦਾਂ ਮੈਂ ਤੁਹਾਨੂੰ ਦੱਸਿਆ। ਤੇ ਸਾਰੇ ਜਣੇ ਪੁੱਛਦੇ ਸੀ ਵੀ ਤੁਸੀਂ ਇੰਨਾ ਪਕਵਾਨ ਕਿਹਦੇ ਲਈ ਬਣਾ ਰਹੇ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ, ਜੋ ਕਿ ਮੇਨ ਗੈਸਟ ਆ ਮੇਰਾ ਬ੍ਰਦਰ ਆ ਰਿਹਾ ਜੀ। ਉਹ ਬਾਹਰ ਕਿਤੇ ਵਿਚਾਰਾ ਜੌਬ ਕਰਦਾ, ਰੋਜ਼ ਬਾਹਰਲੇ ਖਾ ਖਾ ਕੇ ਅੱਕਿਆ ਹੋਇਆ। ਅੱਜ ਮਾਂ ਤੇ ਭੈਣ ਦੇ ਹੱਥਾਂ ਦੀ ਖਾ ਖਾ ਕੇ ਬਹੁਤ ਸੋਹਣਾ ਫੀਲ ਕਰੇਗਾ। ਤੋ ਅੱਜ ਦਾ ਬਲੌਗ ਇਸੇ ਨਾਲ ਹੀ ਅਸੀਂ ਐਂਡ ਕਰਨ ਲੱਗੇ ਜੀ। ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਪੇਠੇ ਦੀ ਸਬਜ਼ੀ ਦੇਖ ਦੇਖ ਕੇ ਮੂੰਹ 'ਚ ਪਾਣੀ ਆ ਰਿਹਾ ਨਾ। ਨਾ ਨਾ ਨਾ, ਮੈਨੂੰ ਨਹੀਂ ਕਹਿਣਾ ਹੈਗਾ ਵੀ ਤੂੰ ਆਪਣੀ ਸਬਜ਼ੀ ਮੈਨੂੰ ਦੇ ਦੇ। ਤੁਸੀਂ ਆਪਣੇ ਘਰੇ ਬਣਾ ਕੇ ਜ਼ਰੂਰ ਖਾਣੀ ਹੈ ਜੀ। ਬਾਏ ਬਾਏ ਜੀ, ਮਾਫ ਕਰਿਓ ਕਿਹਾ ਸੁਣਿਆ, ਤੇ ਬਲੌਗ ਨੂੰ ਵੱਧ ਤੋਂ ਵੱਧ ਦਿਓ ਪਿਆਰ ਜੀ। ਅੱਜ ਦਾ ਬਲੌਗ ਇਸ ਨਾਲ ਕਰ ਰਹੇ ਹਾਂ ਸਮਾਪਤ।